2014 ਵਿੱਚ ਜਦੋਂ ਪਹਿਲੀ ਵਾਰ ਮੋਦੀ ਸਰਕਾਰ ਜਿੱਤ ਕੇ ਪਾਰਲੀਮੈਂਟ ਵਿੱਚ ਗਈ ਤੇ ਉਹਨਾਂ ਨੇ ਇੱਕ ਬੜਾ ਅਹਿਮ ਨਾਰਾ ਦਿੱਤਾ, minimum government and maximum governance. ਜੀ ਹਾਂ, ਯਾਨੀ ਕਿ ਗਵਰਨਮੈਂਟ ਦੇ ਰੂਲਸ ਐਂਡ ਰੈਗੂਲੇਸ਼ਨਸ, ਗਵਰਨਮੈਂਟ ਦੀਆਂ ਸਖਤਾਈਆਂ ਨੂੰ ਘਟਾ ਦਿੱਤਾ ਜਾਏਗਾ ਐਂਡ ਗਵਰਨੈਂਸ ਯਾਨੀ ਕਿ ਪਬਲਿਕ ਵਾਸਤੇ ਸੁਵਿਧਾਵਾਂ ਨੂੰ, ਸੇਵਾਵਾਂ ਨੂੰ ਵਧਾ ਦਿੱਤਾ ਜਾਊਗਾ। ਤੇ ਅੱਜ ਜੋ ਅਨਾਉਂਸਮੈਂਟ ਐਕਸ ਪਲੇਟਫਾਰਮ ਤੇ Nitin Gadkari ਸਾਹਿਬ ਤੇ ਪੀਐਮ ਮੋਦੀ ਨੇ ਕੀਤੀ ਹੈ, ਉਹ ਇਹੀ ਨਾਰੇ ਨੂੰ ਅੱਗੇ ਲੈ ਕੇ ਜਾਂਦਾ ਹੈ। ਜੀ ਹਾਂ ਦੋਸਤੋ, ਅੱਜ ਦੇ ਸੈਸ਼ਨ ਵਿੱਚ ਦੇਖਾਂਗੇ ਕਿ ਜਿਹੜੀ ਇਹ ਅਨਾਉਂਸਮੈਂਟ ਕੀਤੀ ਗਈ ਹੈ ਰਿਲੇਟਿੰਗ ਟੂ ਦਾ ਫਾਸਟੈਗ। ਪਹਿਲੀ ਗੱਲ ਤੇ ਫਾਸਟੈਗ ਕੀ ਹੈ? ਜਿਹੜਾ ਆਹ 3000 ਰੁਪਏ ਸਾਲਾਨਾ ਦਾ ਪਲਾਨ ਹੈ, ਇਹ ਕਿਹੜਾ ਪਲਾਨ ਹੈ ਤੇ ਕੌਣ-ਕੌਣ ਇਹਦੇ ਵਾਸਤੇ ਐਲੀਜੀਬਲ ਹੈ? ਕਿ ਤੁਸੀਂ ਐਲੀਜੀਬਲ ਹੋ, ਕਮਰਸ਼ੀਅਲ ਵਾਲੇ, ਨਾਨ ਕਮਰਸ਼ੀਅਲ ਵਾਲੇ, ਕਿਹੜੇ ਐਲੀਜੀਬਲ ਨੇ? ਉਸ ਤੋਂ ਬਾਅਦ ਦੇਖਾਂਗੇ ਤੁਸੀਂ ਇਸ ਸਕੀਮ ਨੂੰ ਅਵੇਲ ਕਿਸ ਤਰ੍ਹਾਂ ਕਰ ਸਕਦੇ ਹੋ, ਕਿਸ ਤਰ੍ਹਾਂ ਇਹਦਾ ਫਾਇਦਾ ਚੁੱਕ ਸਕਦੇ ਹੋ। ਉਸ ਤੋਂ ਬਾਅਦ ਗੱਲ ਕਰਾਂਗੇ ਜਦੋਂ ਤੁਸੀਂ ਨਾਰਮਲ ਇੱਕ ਇਨਸਾਨ ਦੀ ਤਰ੍ਹਾਂ ਇਹਨੂੰ ਦੇਖੋਗੇ ਕਿ ਫੋਰ ਐਗਜ਼ਾਮਪਲ ਤੁਸੀਂ ਰੋਜ਼ ਬਰਨਾਲੇ ਤੋਂ ਬਠਿੰਡੇ ਜਾਂਦੇ ਹੋ, ਅਪ ਡਾਊਨ ਕਰਦੇ ਹੋ ਨੌਕਰੀ ਦੇ ਚੱਕਰ 'ਚ, ਤੁਸੀਂ ਰੋਜ਼ ਮੋਹਾਲੀ ਤੋਂ ਲੁਧਿਆਣੇ ਜਾ ਕੇ ਅਪ ਡਾਊਨ ਕਰਦੇ ਹੋ, ਤੇ ਤੁਹਾਨੂੰ ਕੀ ਫਾਇਦਾ ਹੋਏਗਾ? ਪ੍ਰੋਪਰ ਕੋਸਟਿੰਗ ਕੱਢ ਕੇ ਦਿਖਾਊਂਗਾ ਕਿ ਤੁਹਾਨੂੰ ਕੀ ਫਾਇਦਾ ਹੋਏਗਾ। ਐਂਡ ਲਾਸਟ ਵਿੱਚ ਜੇ ਤੁਸੀਂ UPSC ਜਾਂ ਫਿਰ punjab pcs ਐਸਪੀਰੈਂਟ ਹੋ, ਇਸ ਪੂਰੀ ਨਿਊਜ਼ ਦਾ ਆਪਣੇ ਪੇਪਰ ਵਿੱਚ ਕੀ ਪੁੱਛਿਆ ਜਾ ਸਕਦਾ ਹੈ, ਕੀ ਇੰਪੈਕਟ ਹੋਏਗਾ, ਉਹਦੀ ਵੀ ਗੱਲ ਕਰਾਂਗੇ। ਜ਼ਿਆਦਾ ਵੱਡਾ ਸੈਸ਼ਨ ਨਹੀਂ ਹੋਣ ਵਾਲਾ, ਪਰ ਇੰਪੋਰਟੈਂਟ ਬਹੁਤ ਹੋਣ ਵਾਲਾ ਹੈ, ਇਸ ਕਰਕੇ ਐਂਡ ਤੱਕ ਇਸ ਸੈਸ਼ਨ ਨੂੰ ਦੇਖਿਓ। ਸਭ ਤੋਂ ਪਹਿਲਾਂ ਆ ਜਾਈਏ, what is this FASTag? ਤੁਸੀਂ ਬੜੀਆਂ ਗੱਲਾਂ ਸੁਣੀਆਂ ਕਿ ਫਾਸਟੈਗ ਹੋ ਗਿਆ ਜੀ, ਪੈਨਲਟੀ ਹੋ ਗਈ, ਪਰ ਕੀ ਤੁਹਾਨੂੰ ਪਤਾ ਹੈ ਐਕਚੁਅਲ ਵਿੱਚ ਸਾਇੰਟੀਫਿਕਲੀ ਜਿਹੜਾ ਫਾਸਟੈਗ ਹੈ ਇੱਕ RFID ਨਾਮ ਦੀ ਟੈਕਨੋਲੋਜੀ ਤੋਂ ਬਣਾਇਆ ਗਿਆ ਹੈ, ਰੇਡੀਓ ਫ੍ਰੀਕੁਐਂਸੀ ਆਇਡੈਂਟੀਫਿਕੇਸ਼ਨ। ਠੀਕ ਹੈ ਜੀ, ਯਾਨੀ ਕਿ ਜਿਹੜਾ ਸਟਿੱਕਰ ਲੱਗਦਾ ਨਾ ਤੁਹਾਡੀ ਵਿੰਡਸ਼ੀਲਡ ਦੇ, ਉਹਦੇ ਅੰਦਰ ਨਾ ਕੁਝ ਡੇਟਾ ਸੇਵਡ ਹੁੰਦਾ ਹੈ ਤੇ ਉੱਥੇ ਜਿਹੜਾ ਸਕੈਨਰ ਉੱਪਰ ਲੱਗਿਆ ਹੁੰਦਾ ਨਾ, ਉਹ ਉਸ ਡੇਟਾ ਨੂੰ ਰੀਡ ਕਰਦਾ ਹੈ ਤੇ ਆਟੋਮੈਟਿਕਲੀ ਅਕਾਊਂਟ ਤੋਂ ਪੈਸੇ ਡਿਡਕਟ ਹੋ ਜਾਂਦੇ ਨੇ। ਹਾਈ ਟੈਕ ਟੈਕਨੋਲੋਜੀ ਹੈ। ਸੋ ਜਦੋਂ ਇਹ ਟੈਕਨੋਲੋਜੀ ਪਹਿਲੀ ਵਾਰ 2014 ਜਿਹੜਾ ਅਹਿਮਦਾਬਾਦ ਐਕਸਪ੍ਰੈਸ ਵੇ ਹੈ ਉਹਦੇ ਉੱਤੇ as a pilot project testing ਕਰਨ ਲਈ ਲਗਾਈ ਗਈ ਸੀ। ਉਸ ਤੋਂ ਬਾਅਦ 2016 ਵਿੱਚ ਇਹਨੂੰ ਨੇਸ਼ਨ ਵਾਈਡ ਰੋਲ ਆਊਟ ਕਰ ਦਿੱਤਾ ਗਿਆ, ਪਰ ਇਹਦੇ ਨਾਲ ਨਾਲ ਜਿਹੜੇ ਕੈਸ਼ ਵਾਲੇ ਟੋਲਸ ਆ ਉਹ ਵੀ ਚੱਲਦੇ ਸੀਗੇ। ਫਿਲਹਾਲ ਜੋ ਅੱਜ ਦਾ ਹੈ, ਫਾਸਟੈਗਸ ਆਰ ਮੈਂਡੇਟਰੀ, ਤੇ ਕਦੋਂ ਤੋਂ ਹੋਇਆ? ਫਰਵਰੀ 2021। ਫਰਵਰੀ 2021 ਤੋਂ ਬਾਅਦ cash payments are not allowed on the tolls. ਜੇ ਤੁਸੀਂ ਕੈਸ਼ ਪੇਮੈਂਟ ਕਰਨੀ ਹੈ ਤੁਹਾਨੂੰ ਡਬਲ ਟੋਲ ਦੇਣਾ ਪਏਗਾ, ਸਾਰਿਆਂ ਨੂੰ ਇਹ ਗੱਲ ਦਾ ਪਤਾ ਹੈ।
ਉਸ ਤੋਂ ਬਾਅਦ UPSC ਵਾਲੇ ਬੱਚਿਆਂ ਲਈ ਬਹੁਤ ਜ਼ਿਆਦਾ ਇੰਪੋਰਟੈਂਟ ਹੈ, PCS ਵਾਲੇ ਬੱਚਿਆਂ ਲਈ, ਕਿ ਜਿਹੜੀ ਕਿਹੜੀ ਆਰਗੇਨਾਈਜੇਸ਼ਨ ਹੈ ਜਿਹੜੀ ਇਹਨੂੰ ਆਪਰੇਟ ਕਰਦੀ ਹੈ। NPCI ਦਾ ਤੁਸੀਂ ਨਾਮ ਸੁਣਿਆ ਹੋਣਾ ਹੈ, National Payments Corporation of India, ਠੀਕ ਹੈ ਜੀ। ਉਹਦੇ ਅੰਡਰ ਕੀ ਹੈ ਜੀ? Under the National Electronic Toll Collection Programme ਹੈ, ਉਹਦੇ ਅੰਡਰ ਇਹ ਵਰਕ ਕਰਦੀ ਹੈ ਤੇ ਇਸ ਸਾਰੀ ਸਿਨੈਰੀਓ ਨੂੰ ਇੰਪਲੀਮੈਂਟ ਕਰਦਾ ਹੈ NHAI, ਜਿਹੜਾ ਕਿਹਦੇ ਅੰਡਰ ਆਂਦਾ ਹੈ? ਡਾਇਰੈਕਟਲੀ ਅੰਡਰ ਦਾ Nitin Gadkari ਸਾਹਿਬ, ਠੀਕ ਹੈ ਜੀ। ਸੋ ਹੁਣ ਆਪਾਂ ਇਹ ਦੇਖ ਚੁੱਕੇ ਹਾਂ ਕਿ ਫਾਸਟੈਗ ਚੀਜ਼ ਕੀ ਹੈ, ਥੋੜੀ ਸਾਇੰਟੀਫਿਕ ਨੌਲੇਜ ਤੁਹਾਨੂੰ ਹੋ ਚੁੱਕੀ ਹੈ ਫਾਸਟੈਗ ਦੀ। ਪਰ ਹੁਣ ਗੱਲ ਕਰਾਂਗੇ ਇਹ ਨਵੀਂ ਅਨਾਉਂਸਮੈਂਟ ਕੀ ਹੈ। ਆਓ ਜੀ, ਧਿਆਨ ਨਾਲ ਉਸੀ ਜਿਹੜੇ ਪਲੇਟਫਾਰਮ X ਦੀ ਅਨਾਉਂਸਮੈਂਟ ਹੈ Nitin Gadkari ਸਾਹਿਬ ਦੀ, ਇਹਨੂੰ ਧਿਆਨ ਨਾਲ ਦੇਖੋ। ਉਹਨਾਂ ਨੇ ਕਿਹਾ, ਬਹੁਤ ਹੀ ਮਤਲਬ ਇਹਨੂੰ ਮੈਂ ਪ੍ਰੋਪਰ ਟੇਬਲ ਬਣਾ ਕੇ ਸਮਝਾਉਂਗਾ, ਕਿ 15 ਅਗਸਤ ਤੋਂ ਇੱਕ ਸਾਲ ਜਾਂ ਫਿਰ 200 ਟ੍ਰਿਪਸ ਜੇ ਤੁਸੀਂ ਕਰ ਰਹੇ ਹੋ, ਓਨਲੀ ਫॉर ਕੀ ਲਿਖਿਆ ਹੈ, ਨਾਨ ਕਮਰਸ਼ੀਅਲ ਵਹੀਕਲ, ਜਿੱਦਾਂ ਕਿ ਕਾਰ, ਜੀਪ ਐਂਡ ਵੈਨਸ, ਤੁਹਾਡਾ ਇੱਕ ਐਨੂਅਲ ਪਾਸ ਬਣਾ ਦਿੱਤਾ ਜਾਊਗਾ, ਜਿਹਦੇ ਵਿੱਚ ਕੀ ਲਿਖਿਆ ਹੈ? Addresses long term concerns regarding the 60 kilometre range. ਜਦੋਂ ਨਾ ਇਹ ਚੀਜ਼ ਆਈ ਤੇ ਕਾਫੀ ਬੱਚਿਆਂ ਨੇ ਕਿਹਾ ਕਿ ਸਰ, ਇਹ ਸਿਰਫ 60 ਕਿਲੋਮੀਟਰ ਰੇਂਜ ਵਿੱਚ ਲਾਗੂ ਹੋਏਗਾ? ਨਹੀਂ, ਇਹਨਾਂ ਨੇ ਕਿਹਾ ਹੈ addresses the long term concerns within the 60 kilometre range. ਇਹਦਾ ਮਤਲਬ ਇਹ ਨਹੀਂ ਹੈ ਕਿ ਜੇ ਤੁਸੀਂ 90 ਕਿਲੋਮੀਟਰ ਤੇ ਜਾ ਰਹੇ ਹੋ, ਅੱਗੇ ਜਾ ਰਹੇ ਹੋ, ਤੇ ਉੱਥੇ ਨਹੀਂ ਹੋਏਗਾ। ਨਹੀਂ, it is not like that. Puri understanding ਲਈ ਪੂਰਾ ਅੱਗੇ ਮੈਂ ਇੱਕ ਸਪੈਸ਼ਲ ਤੁਹਾਡੇ ਲਈ ਟੇਬਲ ਬਣਾਇਆ ਹੈ। This is for your special understanding. ਸਭ ਤੋਂ ਪਹਿਲਾਂ ਦੇਖੋ ਕਦੋਂ ਤੋਂ ਆ ਰਿਹਾ ਹੈ, 15 ਅਗਸਤ ਇਸ ਸਾਲ, ਠੀਕ ਹੈ ਜੀ, 15 ਅਗਸਤ 2025। ਇੱਦਾਂ ਨਹੀਂ ਹੈ ਕਿ ਤੁਸੀਂ ਅੱਜ ਕਰਾ ਕੇ ਰਿਚਾਰਜ ਕਰਾ ਲਓ ਤੇ ਤੁਸੀਂ ਕਹੋ ਕਿ ਕੱਲ੍ਹ ਤੋਂ ਲਾਗੂ ਹੋ ਜਾਏਗਾ। ਨਹੀਂ, 15 ਅਗਸਤ ਤੋਂ ਬਾਅਦ ਲਾਗੂ ਹੋਏਗਾ। ਕਿੰਨੇ ਰੁਪਏ ਦਾ ਪਾਸ ਹੈ ਜੀ? 3000 ਰੁਪਏ ਦਾ ਪਾਸ ਹੈ। ਹੁਣ ਇੱਥੇ ਆ ਜਾਓ ਵੈਲਿਡਿਟੀ ਤੇ, 1 ਈਅਰ ਜਾਂ ਫਿਰ ਅਪ ਟੂ 200 ਟ੍ਰਿਪਸ। ਸਮਝੋ ਇਸ ਗੱਲ ਨੂੰ, ਉਹ ਕਹਿੰਦੇ ਜੇ ਤੇ ਤੁਸੀਂ 200 ਟ੍ਰਿਪ ਸਾਲ ਤੋਂ ਪਹਿਲਾਂ ਖਤਮ ਕਰ ਲਏ, ਫੋਰ ਐਗਜ਼ਾਮਪਲ ਤੁਸੀਂ ਗੱਡੀ ਬਹੁਤ ਜ਼ਿਆਦਾ ਚਲਾਉਂਦੇ ਹੋ, ਤੁਸੀਂ ਤਾਂ ਬਈ ਕਿਹਨੂੰ ਕਹਿੰਦੇ ਨਾ ਵਾਂਡਰਲਸਟ, ਜਿਹਨੂੰ ਕਹਿੰਦੇ ਆ ਕਿ ਟਰੈਵਲਰ ਹੋ ਤੁਸੀਂ, ਤੇ ਤੁਹਾਡੇ ਹੋ ਸਕਦਾ 200 ਟ੍ਰਿਪ 2 ਮਹੀਨਿਆਂ 'ਚ ਖਤਮ ਹੋ ਜਾਣ, ਠੀਕ ਹੈ। ਸੋ ਉਹ ਜਿਹੜੇ 200 ਟ੍ਰਿਪ ਹੈ ਉਹਨਾਂ ਲਈ 3000 ਖਤਮ, ਦੁਬਾਰਾ ਤੋਂ 3000 ਰੁਪਏ ਦਾ ਰਿਚਾਰਜ ਕਰਾਓ। ਪਰ ਜੇ ਤੁਸੀਂ ਗੱਡੀ ਘੱਟ ਚਲਾਉਂਦੇ ਹੋ, ਤੁਹਾਡੇ ਸਾਲ ਵਿੱਚ 200 ਟ੍ਰਿਪ ਨਹੀਂ ਹੋਏ, ਤੇ ਬਈ ਇਹ ਐਜ਼ it is ਰਹੇਗਾ। ਐਲੀਜੀਬਲ ਕੌਣ ਕੌਣ ਹੈ? ਕੀ ਮੈਂ ਟੈਕਸੀ ਚਲਾਉਣਾ ਹੈ ਜੀ? ਠੀਕ ਹੈ ਜੀ, ਕੀ ਮੈਂ ਟੈਕਸੀ ਚਲਾਉਣਾ ਹੈ, ਕੀ ਉਹਦੇ ਵਾਸਤੇ ਬਣਾ ਸਕਦਾ? ਕੀ ਮੈਂ ਟਰੱਕ ਡਰਾਈਵਰ ਹਾਂ ਜੀ, ਉਹਦੇ ਵਾਸਤੇ ਬਣਾ ਸਕਦਾ? ਕੀ ਮੈਂ ਬੱਸ ਚਲਾਉਣਾ ਹੈ ਜੀ, ਉਹਦੇ ਵਾਸਤੇ ਬਣਾ ਸਕਦਾ? ਜਾਂ ਫਿਰ LTV ਯਾਨੀ ਕਿ ਟੈਕ ਕੈਬਸ ਵਗੈਰਾ ਹੋ ਗਈਆਂ, ਕੀ ਇਹਨਾਂ ਵਾਸਤੇ ਬਣਾ ਸਕਦਾ ਹੈ? ਨਹੀਂ, ਇਹਨਾਂ ਵਾਸਤੇ ਇਹ ਵਾਲੀ ਸਕੀਮ ਵੈਲਿਡ ਨਹੀਂ ਹੈ ਜੀ।
ਇਹਨਾਂ ਵਾਸਤੇ ਇਹ ਸਕੀਮ ਵੈਲਿਡ ਨਹੀਂ ਹੈ। 3000 ਰੁਪਏ ਤੁਸੀਂ ਕਰਾਣੇ ਆ, ਪਾਸ ਲੈਣਾ ਹੈ ਤੇ 200 ਟ੍ਰਿਪ ਆਰਾਮ ਨਾਲ ਘੁੰਮੋ, ਜਿੱਥੇ ਮਰਜ਼ੀ ਘੁੰਮੋ, ਪਰ ਸਿਰਫ ਤੁਹਾਡੇ ਕੋਲ ਕਾਰ, ਜੀਪ ਜਾਂ ਵੈਨ ਹੋਣੀ ਚਾਹੀਦੀ ਹੈ। ਇਹ ਵਾਲੀ ਗੱਡੀਆਂ ਨਹੀਂ ਚੱਲਣਗੀਆਂ। ਓਕੇ, ਉਸ ਤੋਂ ਬਾਅਦ ਦੇਖੋ, ਜਿਹੜਾ ਤੁਸੀਂ 60 ਕਿਲੋਮੀਟਰ ਤੇ ਕਨਫਿਊਜ਼ ਹੋ ਰਹੇ ਸੀ, ਇਹਨਾਂ ਨੇ ਇਹੀ ਗੱਲ ਕਰਤੀ, it is applicable across all national highways। ਕੀ ਬਾਤ ਹੈ! ਮੈਂ ਤਾਂ ਕਹਿੰਦਾ ਇਸ ਗੱਲ ਤੇ ਤਾਂ ਤਾੜੀਆਂ ਵੱਜਦੀ ਹੈ ਸਰਕਾਰ ਲਈ, ਕਿਉਂਕਿ ਬੜਾ ਅੱਛਾ ਇਨੀਸ਼ੀਏਟਿਵ ਹੈ। ਅੱਗੇ ਦਿਖਾਊਂਗਾ ਤੁਹਾਨੂੰ ਕਾਸਟ ਬੈਨੀਫਿਟ ਕਿੰਨਾ ਹੋਣਾ। ਆਲ ਨੈਸ਼ਨਲ ਹਾਈਵੇਜ਼ ਤੇ ਇਹ ਵੈਲਿਡ ਹੈ। ਤੁਸੀਂ ਕਿਸੇ ਵੀ ਨੈਸ਼ਨਲ ਹਾਈਵੇ ਤੇ ਜਾਓ, ਜਿਹੜੇ ਆਹ 200 ਟ੍ਰਿਪਸ ਦੀ ਮੈਂ ਗੱਲ ਕਰ ਰਿਹਾ, ਜਿਹੜੇ ਇਹ 200 ਟ੍ਰਿਪਸ ਦੀ ਮੈਂ ਗੱਲ ਕਰ ਰਿਹਾ ਹਾਂ, 3000 ਪਵਾ ਕੇ ਹਰ ਇੱਕ ਤੇ ਵੈਲਿਡ ਹੋਣਗੇ। And lastly, mode of activation, ਤੁਸੀਂ ਕਿੱਥੇ ਜਾ ਕੇ ਐਕਟੀਵੇਟ ਕਰਾ ਸਕਦੇ ਹੋ? ਰਾਜਮਾਰਗ ਯਾਤਰਾ ਇੱਕ ਐਪਲੀਕੇਸ਼ਨ ਹੈ, ਹੱਲੇ ਉਹਦਾ ਲਿੰਕ ਐਕਟੀਵੇਟ ਨਹੀਂ ਹੋਇਆ ਹੈ, ਹੱਲੇ ਨਾ ਦੇਖਣ ਲੱਗ ਜਿਓ, ਥੋੜੀ ਦੇਰ ਬਾਅਦ ਲਿੰਕ ਐਕਟੀਵੇਟ ਹੋ ਜਾਏਗਾ। ਉੱਥੇ ਜਾ ਕੇ ਤੁਸੀਂ 3000 ਰੁਪਏ ਕਰਾਣੇ ਆ, ਆਪਣੇ ਫਾਸਟੈਗ ਦੀ ਡਿਟੇਲਸ ਪਾਣੀ ਹੈ ਐਂਡ ਹੋ ਜਾਏਗਾ। ਸਮਝਾਉਂਗਾ ਅੱਗੇ ਪ੍ਰੋਪਰ ਤਰੀਕਾ, ਠੀਕ ਹੈ ਜੀ। ਸੋ ਇਹ ਹੈ ਜੀ ਪੂਰੀ ਸਕੀਮ। 3000 ਰੁਪਏ ਕੀ ਹੋਏਗਾ, ਇੱਕ ਸਾਲ ਜਾਂ ਫਿਰ 200 ਟ੍ਰਿਪਸ ਲਈ ਤੁਹਾਨੂੰ ਫ੍ਰੀ ਹੋ ਜਾਏਗਾ ਟੋਲ ਟੈਕਸ ਸਾਰਾ। 3000 ਰੁਪਏ ਇੱਕ ਵਾਰ ਦੇਣੇ ਆ, ਉਸ ਤੋਂ ਬਾਅਦ ਕੋਈ ਜੁਰਮਾਨਾ ਨਹੀਂ, ਠੀਕ ਹੈ ਜੀ। ਤੇ ਮੈਂ ਦੱਸ ਦਿੱਤਾ ਕਿਹਦੇ ਵਾਸਤੇ ਵੈਲਿਡ ਹੈ। ਹੁਣ how you can avail it, ਮੈਂ ਤੁਹਾਨੂੰ ਦੁਬਾਰਾ ਦੱਸ ਰਿਹਾ, ਰਾਜਮਾਰਗ ਯਾਤਰਾ ਐਪ ਹੈ, ਪਰ ਹੱਲੇ ਟੈਨਸ਼ਨ ਨਾ ਲਓ, ਹੱਲੇ link to be activated soon ਆ ਰਿਹਾ ਹੈ, ਲਿੰਕ ਐਕਟੀਵੇਟ ਨਹੀਂ ਹੋਇਆ। ਤੁਸੀਂ ਇਹ Ministry of Road Transport the website ਹੈ, NHAI ਦੀ ਵੈਬਸਾਈਟ ਹੈ, ਇੱਥੇ ਵੀ ਜਾ ਸਕਦੇ ਹੋ। ਉੱਥੇ ਤੁਸੀਂ ਬੇਸਿਕ ਜਿੱਦਾਂ ਕਿ ਰਜਿਸਟ੍ਰੇਸ਼ਨ ਡਿਟੇਲ, ਵਹੀਕਲ ਤੁਹਾਡਾ ਕਿੱਥੇ ਦਾ ਹੈ, ਫਾਸਟੈਗ ਨੰਬਰ ਤੁਸੀਂ ਆਪਣਾ ਪਾਣਾ ਹੈ, ਪ੍ਰੂਫ ਆਫ ਓਨਰਸ਼ਿਪ ਜਿਹੜਾ ਜਾਣਾ ਪਾਣੀ ਹੈ, ਇਹ ਚੀਜ਼ਾਂ ਪਾ ਕੇ 3000 ਰੁਪਏ ਪੇ ਕਰੋਗੇ ਤੇ ਤੁਹਾਡਾ 3000 ਰੁਪਏ ਵਾਲਾ ਜਿਹੜਾ ਪਾਸ ਹੈ ਉਹ ਐਕਟੀਵੇਟ ਹੋ ਜਾਏਗਾ। ਬਹੁਤ ਹੀ ਹੇਸਲ ਫ੍ਰੀ ਤਰੀਕਾ ਹੈ, ਬਹੁਤ ਹੀ ਜਿਹਨੂੰ ਆਪਾਂ ਕਹਿ ਦਿੰਦੇ ਆ ਕਿ ਕੋਈ ਇਦਾਂ ਦਾ ਤਰੀਕਾ ਨਹੀਂ ਹੈ ਕਿ ਬੜਾ ਕੋਈ ਜਿਹਨੂੰ ਆਪਾਂ ਕਹਿ ਸਕਦੇ ਹਾਂ ਕੰਪਲਿਕੇਟਡ ਹੈ। No, it is not a complicated thing, very hassle free thing. ਅੱਗੇ ਆ ਜਾਓ, ਹੁਣ ਆਪਾਂ ਗੱਲ ਕਰਾਂਗੇ ਬੈਨੀਫਿਟਸ ਦੀ। ਇਸ ਟੇਬਲ ਨੂੰ ਨਾ ਧਿਆਨ ਨਾਲ ਦੇਖੋ, ਇਸ ਟੇਬਲ ਨੂੰ ਬਹੁਤ ਹੀ ਧਿਆਨ ਨਾਲ ਦੇਖੋ। ਇੱਕ ਮਾਲਵੇ ਦੀ ਐਗਜ਼ਾਮਪਲ ਲਈ ਹੈ ਆਪਾਂ ਤੇ ਇੱਕ ਆਪਾਂ ਲਈ ਹੈ ਪੁਆਧ ਵਾਲੀ ਸਾਈਡ ਦੀ ਐਗਜ਼ਾਮਪਲ, ਠੀਕ ਹੈ। ਆ ਜਾਓ, ਸਭ ਤੋਂ ਪਹਿਲਾਂ ਮਾਲਵੇ ਦੀ ਗੱਲ ਕਰਦਾ। ਇਮੇਜਿਨ ਕਰੋ ਤੁਸੀਂ ਰੋਜ਼ ਬਰਨਾਲੇ ਟੂ ਬਠਿੰਡਾ ਅਪ ਡਾਊਨ ਕਰਦੇ ਹੋ। ਕਿਹਦੇ ਵਾਸਤੇ ਕਰਦੇ ਹੋ ਜੀ ਅਪ ਡਾਊਨ? ਤੁਹਾਡੀ ਨੌਕਰੀ ਹੈ, ਤੁਸੀਂ ਬਰਨਾਲੇ ਰਹਿੰਦੇ ਹੋ। ਸਾਡੇ ਨਾਲ ਮਨਪ੍ਰੀਤ ਮੈਡਮ ਨੇ, ਉਹਨਾਂ ਨੇ ਮੈਨੂੰ ਐਗਜ਼ਾਮਪਲ ਦਿੱਤੀ ਸੀ, because ਕਹਿੰਦੇ ਸਾਡੇ ਬਹੁਤ ਨੋਨ ਨੇ ਜਿਹੜੇ ਕਿ ਸਰ ਬਰਨਾਲੇ ਤੋਂ ਬਠਿੰਡੇ ਅਪ ਡਾਊਨ ਕਰਦੇ ਨੇ, ਜਿਹੜਾ ਕਿ ਡਿਸਟੈਂਸ ਅਪਰੋਕਸੀਮੇਟਲੀ 65 ਕਿਲੋਮੀਟਰ ਪੈਂਦਾ ਹੈ। ਪਰ ਉਹਨਾਂ ਨੇ ਕਿਹਾ ਰਸਤੇ 'ਚ ਸਰ ਦੋ ਟੋਲ ਆਉਂਦੇ ਨੇ, ਇੱਕ 65 ਰੁਪਏ ਦਾ ਟੋਲ ਹੈ ਤੇ ਇੱਕ 75 ਰੁਪਏ ਦਾ ਟੋਲ ਹੈ, ਜਿਹੜੇ ਕੁੱਲ ਮਿਲਾ ਕੇ 140 ਰੁਪਏ ਬਣ ਗਏ, ਪਰ 140 ਰੁਪਏ ਸਿੰਗਲ ਸਾਈਡ ਦੇ ਬਣੇ। ਜੇ ਮੈਂ ਸਿੰਗਲ ਸਾਈਡ ਦਾ ਮੰਥਲੀ ਕਰਦਾ ਤੇ 3080 ਬਣਦੇ ਆ, ਪਰ ਬਈ ਜਿਹੜਾ ਆਫਿਸ ਜਾ ਰਿਹਾ ਉਹ ਘਰੇ ਵਾਪਸ ਵੀ ਤਾਂ ਆਊਗਾ। ਸੋ ਜੇ ਮੈਂ ਦੋ ਸਾਈਡ ਦੇ ਲਗਾ ਕੇ ਚੱਲਣਾ, ਅਪਰੋਕਸੀਮੇਟਲੀ 6000 ਰੁਪਇਆ ਕੁਝ ਬਣ ਜਾਂਦਾ, ਠੀਕ ਹੈ ਜੀ। ਅਪਰੋਕਸੀਮੇਟਲੀ 6100 ਰੁਪਏ ਬਣਦੇ ਆ ਡਬਲ ਸਾਈਡ ਦੇ, ਟੂ ਵੇ ਦੇ।
ਪਰ ਹੁਣ ਆਪਣੀ ਸੇਵਿੰਗਸ ਦੇਖੋ ਕਿੰਨੀਆਂ ਆਉਣੀ ਹੈ। 3000 ਰੁਪਏ ਵਿੱਚ, 3000 ਰੁਪਏ ਵਿੱਚ ਤੁਹਾਨੂੰ 200 ਟ੍ਰਿਪ ਦੇ ਰਹੇ ਸੀਗੇ। ਸਾਲ ਦੀ ਗੱਲ ਛੱਡ ਦਿਓ, ਉਸ ਸਕੀਮ ਵਿੱਚ 3000 ਰੁਪਏ ਵਿੱਚ ਤੁਹਾਨੂੰ 200 ਟ੍ਰਿਪ ਦੇ ਰਹੇ ਸੀ, ਯਾਨੀ ਕਿ ਇੱਕ ਟ੍ਰਿਪ, ਇੱਕ ਟੋਲ ਤੁਹਾਡਾ ਕਿੰਨੇ ਦਾ ਬਣਿਆ? ਡਿਵਾਈਡ ਕਰ ਦਿਓ ਜੀ, 15 ਰੁਪਏ ਦਾ ਬਣਿਆ ਕਿ ਨਹੀਂ ਟ੍ਰਿਪ? ਜਿੱਥੇ ਤੁਸੀਂ ਇੱਕ ਟ੍ਰਿਪ ਪਹਿਲਾਂ 65 ਰੁਪਏ ਦੇ ਰਹੇ ਸੀ ਜਾਂ ਤੁਸੀਂ 75 ਰੁਪਏ ਦੇ ਰਹੇ ਸੀਗੇ, ਹੁਣ ਤੁਹਾਡਾ ਉਹੀ ਟ੍ਰਿਪ ਮਾਤਰ 15 ਰੁਪਏ ਦਾ ਹੋ ਗਿਆ। ਤੇ ਜੇ ਮੈਂ ਇਹ ਮੰਥਲੀ ਲਾਉਂਗਾ ਟੂ ਵੇ ਟ੍ਰਿਪ, ਇਹ ਸਿਰਫ ਤੁਹਾਨੂੰ ਕਿੰਨੇ ਦਾ ਪਏਗਾ? ਜਿਹੜਾ ਪਹਿਲਾਂ ਤੁਹਾਨੂੰ 6000 ਕੁਝ ਦਾ ਪੈ ਰਿਹਾ ਸੀ, ਹੁਣ ਸਿਰਫ 660 ਰੁਪਏ ਦਾ ਪਏਗਾ। ਤੇ ਤੁਹਾਡੀਆਂ ਸੇਵਿੰਗਸ ਕਿੰਨੀਆਂ ਹੋ ਗਈਆਂ ਜੀ? 5550 ਰੁਪਏ ਤੁਸੀਂ ਇੱਕ ਮਹੀਨੇ 'ਚ ਬਚਾਓਗੇ। ਦੂਸਰੀ ਐਗਜ਼ਾਮਪਲ ਤੇ ਆ ਜਾਈਏ। ਇਹਦੇ ਵਿੱਚ ਦੇਖੋ, ਅਪਰੋਕਸੀਮੇਟਲੀ 95 ਕਿਲੋਮੀਟਰ ਦਾ ਸਫ਼ਰ ਹੈ। ਜੇ ਕੋਈ ਸੱਜਣ ਲੁਧਿਆਣੇ ਤੋਂ ਮੋਹਾਲੀ ਆਂਦਾ ਜੌਬ ਕਰਨ, ਰੋਜ਼ ਆਂਦਾ, ਰੋਜ਼ ਗੱਡੀ ਲੈ ਕੇ ਆਂਦਾ, 1.5 ਘੰਟੇ ਦਾ ਸਫ਼ਰ ਅਪ ਡਾਊਨ ਕਰਦਾ, ਉਹਨੂੰ ਟੋਲ ਅਪਰੋਕਸੀਮੇਟਲੀ ਗੁਲਾਲ ਟੋਲ ਹੈਗਾ ਜੀ, ਇੱਕ ਭਾਗੋ ਮਾਜਰਾ ਟੋਲ ਹੈ, ਜਿਹੜਾ ਕਿ ਕੁੱਲ ਮਿਲਾ ਕੇ 215 ਦਾ ਟੋਲ ਪੈਂਦਾ। ਹੁਣ ਇਹ 215 ਨੂੰ ਤੁਸੀਂ ਜੇ ਸਿੰਗਲ ਸਾਈਡ ਮੰਥਲੀ ਦੇਖੋਗੇ 4730 ਰੁਪਏ, ਜੇ ਡਬਲ ਸਾਈਡ ਦੇਖੋਗੇ ਅਪਰੋਕਸੀਮੇਟਲੀ 9460 ਰੁਪਏ। ਪਰ ਜੇ 3000 ਵਾਲੀ ਤੁਸੀਂ ਸਕੀਮ ਲਓਗੇ, ਉਹਦੇ ਵਿੱਚ ਤਾਂ ਫਿਰ ਵੀ ਪੇਮੈਂਟ ਤੁਹਾਡੀ 15 ਹੀ ਰਹਿਣੀ ਹੈ ਨਾ। ਇੱਕ ਟ੍ਰਿਪ 15 ਦਾ ਪਿਆ, 15 ਇੰਟੂ 22 ਆਪਾਂ ਲਾ ਕੇ ਚੱਲਦੇ ਹਾਂ। 22 ਦਿਨ ਮੈਂ ਕਿਉਂ ਲਾਏ ਆ? ਕਿਉਂਕਿ 22 ਦਿਨ ਹੀ ਤੁਹਾਨੂੰ ਛੋਟੀ ਛੁੱਟੀਆਂ ਵੀ ਆਉਣਗੀਆਂ, ਸੈਟਰਡੇ ਸੰਡੇ ਦੀ ਛੁੱਟੀਆਂ ਆਉਂਦੀ ਆ। ਆਪਾਂ ਅਪਰੋਕਸੀਮੇਟਲੀ 22 ਦਿਨ ਲਾ ਕੇ ਚੱਲਦੇ ਹਾਂ ਕਿ ਵਰਕਿੰਗ ਡੇ ਤੁਹਾਡੇ 22 ਨੇ, ਠੀਕ ਹੈ। ਸੋ ਇਹ 22 ਵਰਕਿੰਗ ਡੇਜ਼ ਦੇ ਵਿੱਚ ਮੈਂ ਇਹ ਦੇਖ ਕੀਤਾ ਹੈ ਕਿ ਬਾਈ 660 ਰੁਪਏ ਮਾਈਨਸ ਇਹ, ਤੇ ਤੁਹਾਡੀ ਮੰਥਲੀ ਸੇਵਿੰਗ ਕਿੰਨੀ ਆ ਗਈ ਜੇ ਤੁਸੀਂ ਲੁਧਿਆਣੇ ਤੋਂ ਮੋਹਾਲੀ ਟਰੈਵਲ ਕਰ ਰਹੇ ਹੋ? ਅਪਰੋਕਸੀਮੇਟਲੀ 8800 ਰੁਪਏ। ਇਹ ਖਰਚਾ ਨਹੀਂ ਆਇਆ, ਇਹ ਸੇਵਿੰਗਸ ਹੈ, ਸੋਚੋ। ਸੋ ਕੀ ਇਹ ਡਿਸੀਜਨ ਵਧੀਆ ਹੈ? ਕਮੈਂਟ ਕਰਕੇ ਦੱਸਿਓ ਹੱਲੇ ਤੱਕ ਜੇ ਸਮਝ ਆ ਰਹੀ ਹੈ ਕਿ ਸਰ ਇਹ ਡਿਸੀਜਨ ਵਧੀਆ ਲੱਗ ਰਿਹਾ ਕਿ ਨਹੀਂ। ਐਂਡ ਲਾਸਟ ਵਿੱਚ ਜੇ ਤੁਸੀਂ UPSC ਜਾਂ punjab pcs ਦੇ ਐਸਪੀਰੈਂਟ ਹੋ, ਕੀ ਪੜ੍ਹਨਾ ਇਹਦੇ ਵਿੱਚ? ਸਭ ਤੋਂ ਪਹਿਲਾਂ ਗਵਰਨਮੈਂਟ ਸਕੀਮਸ ਕੀ ਹੁੰਦੀ ਹੈ, ਇਹ ਫਾਸਟੈਗ ਕਿਉਂ ਲੈ ਕੇ ਆਇਆ ਗਿਆ ਸੀ? ਗਵਰਨੈਂਸ ਪਾਰਟ ਵਿੱਚ e governance in the transport sector ਬਹੁਤ ਵਾਰ ਸਵਾਲ ਪੁੱਛੇ ਗਏ ਆ। RFID ਕੀ ਹੁੰਦਾ? ਸਾਇੰਸ ਐਂਡ ਟੈਕ ਲਈ ਇੰਪੋਰਟੈਂਟ ਹੈ। RFID ਕੀ ਹੁੰਦਾ? ਐਂਡ ਜੇ ਮੈਂ ਮੇਨਸ ਦੀ ਗੱਲ ਕਰਾਂ, ਮੇਨਸ ਲਈ ਸਭ ਤੋਂ ਇੰਪੋਰਟੈਂਟ ਇਹ ਹੋ ਜਾਏਗਾ ਕਿ NHAI ਨੇ ਫਾਸਟੈਗ ਨੂੰ ਅਨਾਉਂਸ ਕੀਤਾ। NHAI FASTag control ਕਰ ਰਿਹਾ ਹੈ, ਕਿ ਇਹ ਸਟੇਟ ਗਵਰਨਮੈਂਟ ਦੀ ਐਨਕਰੋਚਮੈਂਟ ਤਾਂ ਨਹੀਂ ਹੈ? ਸਵਾਲ ਪੁੱਛ ਰਿਹਾ। ਕਿਸੇ ਤਰ੍ਹਾਂ ਸਟੇਟ ਗਵਰਨਮੈਂਟ ਇਹ ਨਹੀਂ ਕਹਿ ਸਕਦੀ ਕਿ ਯਾਰ ਇੱਥੇ ਤਾਂ ਲੈਟਸ ਸੇ ਆਪਾਂ ਹਾਈਵੇ ਬਣਾਉਣਾ ਸੀ ਜਾਂ ਆਪਾਂ ਟੋਲ ਕਲੈਕਟ ਕਰਨਾ ਸੀ। ਡੁਪਲੀਕੇਸ਼ਨ ਆਫ ਟੋਲਸ ਵੀ ਹੋ ਸਕਦੀ ਹੈ ਕਿ ਇਧਰੋਂ ਨੈਸ਼ਨਲ ਹਾਈਵੇ ਨਿਕਲ ਰਹੀ ਹੈ, ਨਾਲ ਹੀ ਸਟੇਟ ਹਾਈਵੇ ਨਿਕਲ ਗਿਆ, ਉੱਥੇ ਵੀ ਟੋਲ ਆ ਗਿਆ।
ਇਹ ਇਸ਼ੂਜ਼ ਨੇ, ਇਹ ਸਾਰੇ ਇਸ਼ੂਜ਼ ਮੇਨਸ ਵਿੱਚ ਪੁੱਛੇ ਜਾ ਸਕਦੇ ਨੇ। ਠੀਕ ਹੈ ਜੀ। ਸੋ ਇਹੀ ਇਨਫੋਰਮੇਸ਼ਨ ਤੁਹਾਡੇ ਨਾਲ ਮੈਂ ਸ਼ੇਅਰ ਕਰਨੀ ਸੀ ਅਬਾਊਟ this session. ਜੇ ਤੁਹਾਨੂੰ ਵਧੀਆ ਲੱਗ ਰਿਹਾ ਹੈ, ਇਹ ਸੈਸ਼ਨ ਵਧੀਆ ਲੱਗਿਆ, ਤੁਹਾਨੂੰ ਲੱਗਦਾ ਹੈ ਪਹਿਲੀ ਗੱਲ ਕਿ ਕੋਈ ਇਸ ਫਾਸਟੈਗ ਦੀ ਸਕੀਮ ਵਿੱਚ ਕੋਈ ਬੈਨੀਫਿਟ ਹੈ, ਕਮੈਂਟ ਕਰਕੇ ਜ਼ਰੂਰ ਦੱਸਿਓ। ਠੀਕ ਹੈ ਜੀ। ਕੋਈ ਵੀ ਸਰਕਾਰ ਜੇ ਕੋਈ ਚੰਗਾ ਕੰਮ ਥੋੜਾ ਬਹੁਤ ਕਰਦੀ ਹੈ ਨਾ, ਉਹਨੂੰ ਐਪਰੀਸ਼ੀਏਟ ਵੀ ਕਰਨਾ ਚਾਹੀਦਾ ਹੈ। ਉਸ ਤੋਂ ਬਾਅਦ ਇਹੋ ਜਿਹੇ ਕੰਟੈਂਟ ਲਈ please join my Telegram channel Jatin Gill sir UPSC/Punjab PCS। UPSC and Punjab PCS ਤੋਂ ਰਿਲੇਟਡ ਕੋਈ ਵੀ ਕੰਟੈਂਟ, ਕੋਈ ਵੀ ਕੁਐਰੀ, ਤੁਹਾਨੂੰ ਕੁਝ ਵੀ ਹੈ ਤਾਂ ਇਸ ਟੈਲੀਗ੍ਰਾਮ ਚੈਨਲ ਤੇ ਮਿਲੇਗੀ। ਉਸ ਤੋਂ ਬਾਅਦ ਜੇ ਤੁਸੀਂ ਸਾਡੇ ਨਾਲ ਜੁੜਨਾ ਚਾਹੁੰਦੇ ਹੋ, ਤੁਸੀਂ ਕਹਿ ਰਹੇ ਹੋ ਕਿ ਸਰ PCS ਦਾ ਪੇਪਰ ਆ ਗਿਆ, ਰਿਵੀਜ਼ਨ ਨਹੀਂ ਹੈ, ਟੈਸਟ ਸੀਰੀਜ਼ ਲੈਣੀ ਹੈ, ਤੁਸੀਂ ਇਕਨੋਮੀ ਦੇ ਕਨਸੈਪਟ ਕਲੀਅਰ ਨਹੀਂ ਹੈ, ਤੁਸੀਂ ਸਾਡੇ ਇਕਨੋਮੀ ਦੀ ਫੈਕਲਟੀ ਆਕਾਸ਼ ਸਰ ਨਾਲ ਫੋਰ ਐਗਜ਼ਾਮਪਲ ਇੰਟਰੈਕਟ ਕਰਨਾ ਚਾਹੁੰਦੇ ਹੋ ਜਾਂ ਫਿਰ ਤੁਸੀਂ ਬੈਚ ਲੈਣਾ ਚਾਹੁੰਦੇ ਹੋ, everything will be available on this number। ਠੀਕ ਹੈ ਜੀ, ਇੱਥੇ ਕਾਲ ਕਰ ਸਕਦੇ ਹੋ। ਮੇਰੇ ਨਾਲ ਵੀ ਜੇ ਗੱਲ ਕਰਨੀ ਹੈ, ਮੇਰੇ ਨਾਲ ਵੀ ਜੇ ਗੱਲ ਕਰਨੀ ਹੈ, I will be available here। ਠੀਕ ਹੈ ਜੀ। ਸੋ ਪਲੀਜ਼ ਇਸ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਕੇ ਜਾਇਓ। ਜੇ ਇਹ ਸੈਸ਼ਨ ਵਧੀਆ ਲੱਗਿਆ, ਤੁਹਾਨੂੰ ਲੱਗ ਰਿਹਾ ਉਸ ਐਗਜ਼ਾਮਪਲ ਤੋਂ ਕਿ ਤੁਹਾਨੂੰ ਬੈਨੀਫਿਟ ਹੋਏਗਾ, ਤੇ ਬਈ ਕਮੈਂਟ ਦੱਸ ਕੇ ਜਾਇਓ, "Yes sir, it will be beneficial for us." ਠੀਕ ਹੈ ਜੀ। ਸੋ ਮਿਲਦੇ ਹਾਂ ਅਗਲੇ ਸੈਸ਼ਨ ਤੇ। ਸਤਿ ਸ੍ਰੀ ਅਕਾਲ ਜੀ, ਬਾਏ।